ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਇਸ ਇਤਿਹਾਸਕ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਤੀਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਜੱਸੜ, ਸਾਹਨੇਵਾਲ ਤੋਂ ਡੇਹਲੋਂ ਰੋਡ ਤੇ ਸਥਿਤ ਪਿੰਡ ਜੱਸੜ ਵਿਖੇ ਹੈ। ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਉੱਪਰ ਸਥਿਤ ਹੈ।
ਤੇ ਸੰਗਤ ਵਾਸਤੇ, ਸਾਰੀ ਸੰਗਤ ਵਾਸਤੇ ਅਰਦਾਸ ਕਰਦੇ ਹਾਂ। ਹੇ ਬਾਬਾ ਜੀ, ਜਿਹੜੀ ਵੀ ਸੰਗਤ ਵੀਡੀਓ ਦੇਖ ਰਹੀ ਆ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ, ਉਹਨਾਂ ਦੇ ਕਾਰੋਬਾਰ ਚਲਾਇਓ, ਉਹਨਾਂ ਦੀ ਸਿਹਤ ਦੀ ਤੰਦਰੁਸਤੀ ਵਾਸਤੇ ਆਪਾਂ ਅਰਦਾਸ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਸੁਬੂ ਸੰਗਤ ਜੀ, ਇਹ ਸਥਾਨ ਗੁਰਦੁਆਰਾ ਤੀਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਜੱਸੜ ਹੈ।
ਇਹ ਕੋਤਕ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਤੁਰਕ ਤੁਕਾਂ ਉਚਾਰਨ ਕੀਤੀਆਂ: ਜਲ ਕਹਾਂ ਤਲ ਕਹਾਂ, ਗਗਨ ਕੇ ਗਾਉ ਕਹਾਂ, ਕਾਲ ਕੇ ਬਣਾਏ ਸਭੇ ਕਾਲ ਹੀ ਚਬਾਏ ਹੈ। ਭਾਵ
ਸਾਧ ਸੰਗਤ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਏ ਗਏ ਹਨ ਤੇ ਹੁਣ ਤੁਹਾਨੂੰ ਇਸ ਗੁਰੂ ਘਰ ਬਾਰੇ ਕੁਝ ਹੋਰ ਜਾਣਕਾਰੀ ਦਿੱਤੀ ਜਾਵੇਗੀ। ਤੇ ਸਭ ਤੋਂ ਪਹਿਲਾਂ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਸੈਣੀ ਐਡਵੈਂਚਰ ਰਾਹੀਂ YouTube channel ਤੇ। ਅੱਜ ਅਸੀਂ ਤੁਹਾਨੂੰ ਨਵੀਂ ਜਗ੍ਹਾ, ਨਵੇਂ ਗੁਰੂ ਘਰ ਲੈ ਕੇ ਆਏ ਹਾਂ, ਜੋ ਕਿ Gurdwara tirsar Sahib ਪਾਤਸ਼ਾਹੀ ਛੇਵੀਂ ਪਿੰਡ ਜੱਸੜ ਦੇ ਵਿੱਚ ਪੈਂਦਾ ਹੈ, ਜ਼ਿਲ੍ਹਾ ਲੁਧਿਆਣਾ, ਜੋ ਪਿੰਡ ਤਰਸੇਮ ਜੱਸੜ ਦੇ ਨਾਂ ਵਜੋਂ ਜਾਣਿਆ ਜਾਂਦਾ ਹੈ। ਤੇ ਉਹ ਅਸੀਂ ਗੁਰੂ ਘਰ ਦੇ ਅੰਦਰ ਜਾ ਕੇ ਇਤਿਹਾਸ ਬਾਰੇ ਜਾਣਕਾਰੀ ਕਰਾਉਂਦੇ ਹਾਂ ਤੇ ਅੱਗੇ ਮੇਰੇ ਸਿਆਣੇ ਵੀਰ ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਕਰਾਉਣਗੇ ਤੇ ਦੱਸਣਗੇ ਤੇ ਕੀ ਕੀ ਇਤਿਹਾਸ ਦੇ ਵਿੱਚ, ਗੁਰੂ ਘਰ ਦੇ ਵਿੱਚ ਇਤਿਹਾਸ ਹੈ ਤੇ ਕੀ ਕੀ ਹੈ। ਧੰਨਵਾਦ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਆਓ ਸੰਗਤ ਜੀ, ਤੁਹਾਨੂੰ Gurdwara ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ। ਉੱਥੇ ਤੁਹਾਨੂੰ Gurdwara ਸਾਹਿਬ ਦਿਖਾਵਾਂਗੇ, ਲੰਗਰ ਹਾਲ ਦਿਖਾਵਾਂਗੇ, ਤਾਂ ਤੁਹਾਨੂੰ ਐਂਡ ਦੇ Gurdwara ਸਾਹਿਬ ਦਾ ਇਤਿਹਾਸ ਦੱਸਾਂਗੇ, ਜਿੱਥੇ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਇਹ ਆਏ ਸੀ, ਇਹਨਾਂ ਚਰਨ ਛੂਹ ਪ੍ਰਾਪਤ ਆ। ਸੋ ਆਓ Gurdwara ਸਾਹਿਬ ਦੇ ਅੰਦਰ ਚੱਲੀਏ। ਆਓ ਸੰਗਤ ਜੀ, ਤੁਹਾਨੂੰ Gurdwara ਸਾਹਿਬ ਤੀਰ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਆਪਾਂ ਨਮਸਕਾਰ ਕਰਨ ਤੋਂ ਬਾਅਦ ਫਿਰ ਆਪਾਂ ਦਰਬਾਰ ਹਾਲ ਦੇ ਅੰਦਰ ਜਾਂਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਅਸੀਂ Gurdwara ਸਾਹਿਬ ਦੇ ਇਤਿਹਾਸ ਵੱਲ ਲੈ ਕੇ ਚੱਲਦੇ ਹਾਂ। ਆਓ ਚੱਲੀਏ। ਸੋ ਸੰਗਤ ਜੀ, ਇੱਧਰਲੀ ਸਾਈਡ Gurdwara ਸਾਹਿਬ ਦਾ ਨਿਸ਼ਾਨ ਨਿਸ਼ਾਨ ਸਾਹਿਬ। ਆਓ ਨਿਸ਼ਾਨ ਸਾਹਿਬ ਦੇ ਨਮਸਕਾਰ ਕਰਦੇ ਹਾਂ ਤੇ ਸੰਗਤ ਵਾਸਤੇ, ਸਾਰੀ ਸੰਗਤ ਵਾਸਤੇ ਅਰਦਾਸ ਕਰਦੇ ਹਾਂ। ਹੇ ਬਾਬਾ ਜੀ, ਜਿਹੜੀ ਵੀ ਸੰਗਤ ਵੀਡੀਓ ਦੇਖ ਰਹੀ ਆ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ, ਉਹਨਾਂ ਦੇ ਕਾਰੋਬਾਰ ਚਲਾਇਓ, ਉਹਨਾਂ ਦੀ ਸਿਹਤ ਦੀ ਤੰਦਰੁਸਤੀ ਵਾਸਤੇ ਆਪਾਂ ਅਰਦਾਸ ਕਰਦੇ ਹਾਂ ਕਿ ਸੰਗਤ ਨੂੰ ਚੰਗੀਆਂ ਵੀਡੀਓ, ਚੰਗੀਆਂ Gurdwara ਸਾਹਿਬ ਦੇਖਣ ਦਾ ਬਲ ਬਖਸ਼ੇ ਔਰ ਚੰਗੀ ਰਾਹ ਚੱਲਣ ਦਾ ਬਲ ਬਖਸ਼ਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਤੇ ਸਾਧ ਸੰਗਤ ਜੀ, ਆਓ ਹੁਣ ਅਸੀਂ ਗੁਰੂ ਘਰ ਦੇ ਅੰਦਰ ਐਂਟਰ ਕਰ ਚੁੱਕੇ ਹਾਂ ਤੇ ਤੁਹਾਨੂੰ ਨਿਸ਼ਾਨ ਸਾਹਿਬ, ਇਸ ਤੋਂ ਬਾਅਦ Gurudwara ਦੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਾਏ ਜਾਣਗੇ ਤੇ ਇਸ ਤੋਂ ਬਾਅਦ ਤੁਹਾਨੂੰ Gurudwara ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਕਰਾਇਆ ਜਾਵੇਗਾ। ਤੇ ਆਓ ਅਸੀਂ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ Gurdwara ਸਾਹਿਬ ਦਾ ਇਤਿਹਾਸ ਦੱਸਾਂਗੇ। ਆਓ ਸੰਗਤ ਜੀ ਚੱਲੀਏ। ਆਓ ਪਿਆਰੀ ਸਾਧ ਸੰਗਤ ਜੀ, Gurdwara ਸਾਹਿਬ ਦੇ ਅੰਦਰ, ਦਰਬਾਰ ਦੇ ਅੰਦਰ ਮੱਥਾ ਟੇਕੀਏ। ਆਜੋ। ਹੇ ਪ੍ਰਮਾਤਮਾ, ਚੜ੍ਹਦੀ ਕਲਾ ਵਿੱਚ ਰੱਖਿਓ ਸਾਰੀ ਸੰਗਤ ਨੂੰ। ਜੇ ਕੋਈ ਗਲਤੀ ਹੋ ਜਾਂਦੀ ਹੈ ਬਲੌਗ ਬਣਾਉਣ ਦੇ ਵਿੱਚ ਤਾਂ ਮਾਫ ਕਰ ਦਿਓ। ਬਸ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਪੂਰੀ ਸ਼ਰਧਾ ਭਾਵਨਾ ਨਾਲ ਵੀਡੀਓ ਬਣਾਈਏ ਤੇ ਸੰਗਤ ਜੀ ਨੂੰ Gurdwara ਸਾਹਿਬ ਦਿਖਾਈਏ ਤੇ ਇੱਥੋਂ ਇਤਿਹਾਸ ਦੱਸੀਏ। ਤੇ ਗੁਰੂ ਜੀ ਸੰਗਤ ਨੂੰ ਵੀ ਬਲ ਬਖਸ਼ਿਓ ਇਸ ਚੈਨਲ ਨਾਲ ਜੁੜਨ ਦੇ, ਇਸ ਚੈਨਲ ਨੂੰ ਅੱਗੇ ਤੋਂ ਅੱਗੇ ਵਧਾਉਣ ਲਈ। ਹੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara ਸਾਹਿਬ ਤੀਰ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਇਹ Gurdwara ਸਾਹਿਬ ਜੀ ਦਾ ਦਰਬਾਰ ਹਾਲ ਹੈ। ਆਓ ਤੁਸੀਂ ਇੱਧਰਲੀ ਸਾਈਡ ਦੇਖ ਸਕਦੇ ਹੋ, ਤੀਰ ਸਾਹਿਬ ਪਿੰਡ ਜੱਸੜ। ਇਸ ਚਿੱਤਰ ਵਿੱਚ ਇੱਕ ਬਾਰਾਂਸਿੰਗਾ ਨਦੀ ਚੋਂ ਪਾਣੀ ਪੀਣ ਲੱਗਿਆ ਤਾਂ ਉਸ ਦੇ ਮੂੰਹ ਵਿੱਚ ਮੱਛੀ ਆ ਗਈ ਤੇ ਮਰ ਗਈ। ਬਾਰ੍ਹੇ ਸਿੰਗੇ ਤੋਂ ਮੱਛੀ ਖੋਹਣ ਦੀ ਕੋਸ਼ਿਸ਼ ਕਰਦੀ ਹੋਈ ਇੱਲ ਉਸ ਦੇ ਸਿੰਗਾਂ ਵਿੱਚ ਫਸ ਗਈ ਤੇ ਮਰ ਗਈ। ਉੱਧਰ ਸ਼ਿਕਾਰੀ ਨੇ ਬਾਰਾਂਸਿੰਗੇ ਨੂੰ ਤੀਰ ਨਾਲ ਮਾਰ ਦਿੱਤਾ। ਸ਼ਿਕਾਰੀ ਦੇ ਪੈਰਾਂ 'ਤੇ ਸੱਪ ਲੜ ਗਿਆ ਤੇ ਉਹ ਵੀ ਮਰ ਗਿਆ। ਡਿੱਗਣ ਲੱਗੇ ਸ਼ਿਕਾਰੀ ਦੀ ਨੰਗੀ ਤਲਵਾਰ ਸੱਪ 'ਤੇ ਲੱਗੀ ਤਾਂ ਸੱਪ ਵੀ ਮਰ ਗਿਆ। ਇਹ ਕੌਤਕ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਤੁਰ ਤੁਕਾਂ ਉਚਾਰਨ ਕੀਤੀਆਂ: ਜਲ ਕਹਾਂ ਤਲ ਕਹਾਂ, ਗਗਨ ਕੇ ਗਉਨ ਕਹਾਂ, ਕਾਲ ਕੇ ਬਣਾਏ ਸਭੇ ਕਾਲ ਹੀ ਚਬਾਏ ਹੈ। ਭਾਵ ਚਾਹੇ ਕੋਈ ਪਾਣੀ ਵਿੱਚ ਰਹਿਣ ਵਾਲਾ ਜੀਵ ਹੈ ਜਾਂ ਧਰਤੀ 'ਤੇ ਰਹਿਣ ਵਾਲਾ, ਆਕਾਸ਼ ਵਿੱਚ ਉੱਡਣ ਵਾਲਾ, ਜੋ ਪਰਮਾਤਮਾ ਨੇ ਪੈਦਾ ਕੀਤਾ ਹੈ, ਮੌਤ ਹਰੇਕ ਨੂੰ ਆਉਣੀ ਹੈ। ਇਸ ਲਈ ਪਰਮਾਤਮਾ ਤੇ ਮੌਤ ਨੂੰ ਹਮੇਸ਼ਾ ਯਾਦ ਰੱਖੋ। ਸੋ ਸੰਗਤ ਜੀ, ਤੁਸੀਂ ਇਹ ਦੇਖ ਸਕਦੇ ਹੋ, ਇੱਥੇ Gurdwara ਸਾਹਿਬ ਦਾ ਦੀਵਾਨ ਹਾਲ ਸਜਦਾ, ਜਿੱਥੇ ਗੁਰਬਾਣੀ ਉਚਾਰਨ ਕੀਤੀ ਜਾਂਦੀ ਹੈ। ਇਹ ਹਾਲ ਦੇ ਵਿੱਚ ਪੂਰੀ ਸੰਗਤ ਬਹਿ ਕੇ Gurdwara ਸਾਹਿਬ ਦੇ ਜੋ ਇੱਥੇ ਕੀਰਤਨ ਦਰਬਾਰ ਹੁੰਦਾ, ਉਹ ਸੁਣਦੀ ਆ। ਆਓ ਆਪਾਂ ਹੁਣ ਇੱਥੇ ਪੰਜ ਦਸ ਮਿੰਟ ਬਹਿੰਦੇ ਹਾਂ, ਤਾਂ ਉਸ ਤੋਂ ਬਾਅਦ ਆਪਾਂ Gurdwara ਸਾਹਿਬ ਦੇ ਇਤਿਹਾਸ ਵੱਲ ਲੈ ਕੇ ਚੱਲਾਂਗੇ ਤੁਹਾਨੂੰ ਤੁਹਾਨੂੰ ਪੂਰਾ ਦਰਬਾਰ ਹਾਲ ਦਿਖਾ ਦਈਏ Gurdwara ਸਾਹਿਬ ਦਾ।
ਲੋ ਸੰਗਤ ਜੀ, Gurdwara ਸਾਹਿਬ ਦੇ ਵਿੱਚ ਸਾਡੇ ਭਾਈ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਆ ਤੇ ਆਪਣੀ ਅਰਦਾਸ ਬੇਨਤੀ ਕਰਦੇ ਆ ਕਿ ਜੋ ਵੀ ਇਹ ਸੰਗਤ ਵੀਡੀਓ ਦੇਖ ਰਹੀ ਆ, ਕਿ ਉਹਨਾਂ ਨੂੰ ਬਲ ਬਖਸ਼ਣ ਚੰਗੀਆਂ ਚੀਜ਼ਾਂ ਦੇਖਣ ਦਾ ਤੇ ਚੰਗੀਆਂ ਵੀਡੀਓ ਦੇਖਣ ਦਾ, Gurdwara ਸਾਹਿਬ ਦੇਖਣ ਦਾ ਤੇ ਇਤਿਹਾਸ ਸੁਣਨ ਦਾ। ਤੇ Gurdwara ਸਾਹਿਬ ਆ ਕੇ ਤੁਸੀਂ ਵੀ ਇਸ Gurdwara ਸਾਹਿਬ ਦੇ ਵਿੱਚ ਆ ਕੇ ਇਤਿਹਾਸ ਤੋਂ ਜਾਣੂ ਹੋਵੋ ਤੇ Gurdwara ਸਾਹਿਬ ਦੇ ਦਰਸ਼ਨ ਕਰੋ। ਸੋ ਤੁਸੀਂ ਦਰਬਾਰ ਹਾਲ ਦੇਖ ਸਕਦੇ ਹੋ Gurdwara ਸਾਹਿਬ ਦਾ। ਇੱਧਰਲੀ ਸਾਈਡ Gurdwara ਸਾਹਿਬ ਦੇ ਦੀਵਾਨ ਸਜਾਏ ਜਾਂਦੇ ਆ ਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ Gurdwara ਸਾਹਿਬ ਦਾ ਦੀਵਾਨ ਦਰਬਾਰ ਹਾਲ, ਜੋ ਕਿ ਚਾਰੋਂ ਪਾਸੇ ਏਸੀ ਲੱਗੇ ਹਨ। ਸੋ ਇਸ Gurdwara ਸਾਹਿਬ ਦੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਆ ਤੇ ਇੱਥੇ ਨਮਸਕਾਰ ਕਰਦੇ ਆ। ਸੋ ਸੰਗਤ ਜੀ, ਆਓ ਹੁਣ ਤੁਹਾਨੂੰ Gurdwara ਸਾਹਿਬ ਦੇ ਇਤਿਹਾਸ ਵੱਲ ਲੈ ਕੇ ਚੱਲੀਏ।
ਸਾਧ ਸੰਗਤ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਏ ਗਏ ਹਨ ਤੇ ਹੁਣ ਤੁਹਾਨੂੰ ਇਸ ਗੁਰੂ ਘਰ ਬਾਰੇ ਕੁਝ ਹੋਰ ਜਾਣਕਾਰੀ ਦਿੱਤੀ ਜਾਵੇਗੀ। ਤੇ ਤੁਸੀਂ ਮੇਰੇ ਪਿੱਛੇ ਬੋਰਡ ਦੇ ਉੱਤੇ ਦੇਖ ਸਕਦੇ ਆ ਕਿ Gurdwara Tirsar Sahib ਪਿੰਡ ਜੱਸੜ ਪਾਤਸ਼ਾਹੀ ਛੇਵੀਂ ਤੇ ਅੱਜ ਦਾ ਹੁਕਮਨਾਮਾ ਦਾ ਬੋਰਡ ਡੇਲੀ ਡੇਲੀ ਅਪਡੇਟ ਕੀਤਾ ਜਾਂਦਾ ਹੈ, ਤਾਂ ਜੋ ਤੁਸ- ਅਸੀਂ ਇਸ ਸੰਗਤ ਨੂੰ ਇੱਥੇ ਆ ਕੇ ਗੁਰਬਾਣੀ ਦੇ ਅਰਥ ਪੜ੍ਹ ਕੇ ਆਪਣੀ ਜ਼ਿੰਦਗੀ ਦੇ ਵਿੱਚ ਸਫਲਾ ਕਰ ਸਕਣ। ਤੇ ਇਸ ਤਰ੍ਹਾਂ ਗੁਰੂ ਘਰ ਦੀ ਉਸਾਰੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹਾਂ, ਜਿਸ ਦੇ ਵਿੱਚ ਲੰਗਰ ਵਾਸਤੇ, ਭਰਤ ਕਰਾਉਣ ਵਾਸਤੇ ਦਰਵਾਜ਼ੇ, ਲੈਂਟਰ ਉੱਚੇ ਕੀਤੇ ਜਾ ਰਹੇ ਹਨ, ਬੀਬੀਆਂ ਲਈ ਵਾਸ਼ਰੂਮ ਬਣਵਾਏ ਜਾ ਰਹੇ ਹਨ ਤੇ ਗ੍ਰੰਥੀ ਸਿੰਘਾਂ ਲਈ ਕਮਰਾ, ਵਾਸ਼ਰੂਮ, ਹੋਰ ਰਸੋਈ ਘਰ, ਅਲੱਗ-ਅਲੱਗ ਸੋਲਰ ਸਿਸਟਮ ਲਗਾਉਣ, ਜਾਣੀ ਕਿ ਇਸ ਗੁਰੂ ਦੇ ਵਿੱਚ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ। ਤੋ ਜਿਸ ਮਾਈ ਭਾਈ ਨੇ ਇਸ ਦੇ ਵਿੱਚ ਸੇਵਾ ਕਰਕੇ ਆਪਣੀ ਯੋਗਦਾਨ ਪਾਉਣਾ ਹੋਵੇ ਤੇ ਇੱਥੇ ਗੁਰੂ ਘਰ ਆ ਕੇ ਆਪਣਾ ਯੋਗਦਾਨ ਪਾ ਸਕਦਾ ਹੈ। ਤੇ ਇਹਨਾਂ ਨੇ ਬਹੁਤ ਹੀ ਵਧੀਆ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਦੋ ਬੱਚਿਆਂ ਵਾਸਤੇ ਇੱਥੇ ਅਪਡੇਟ ਕੀਤਾ ਗਿਆ ਹੈ। ਸੰਗਤ ਨੂੰ ਬੇਨਤੀ ਕੀਤੀ ਗਈ ਹੈ ਕਿ ਗੁਰਬਾਣੀ ਸੰਖਿਆ ਦੇ ਨਾਲ ਸ਼ੁਰੂ ਹੋਣ ਕੀਤੀ ਜਾ ਰਹੀ ਹੈ, ਜਿਸ ਵਿੱਚ ਸਾਰੀ ਸੰਗਤ ਨੂੰ ਇਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਸੰਗਤ ਨਾਲ ਜੋੜੋ। ਤੇ ਅਗਸਤ ਮਹੀਨੇ ਦੇ ਵਿੱਚ ਸ਼ੁਰੂ ਕੀਤੇ ਜਾ ਰਹੇ ਹਨ ਤੇ ਇਹਦਾ ਇਹਦੇ ਵਿੱਚ ਸਮਾਂ ਰੱਖਿਆ ਗਿਆ ਹੈ, ਜੋ ਤੁਹਾਨੂੰ ਥੋੜੀ ਤੋਂ ਇਹਦੇ ਬਾਅਦ ਜਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਅਪਡੇਟ ਕੀਤਾ ਜਾਵੇਗਾ। ਤੇ ਇਸ ਦੇ ਨਾਲ ਹੀ ਸੰਗਤ ਜੀ, ਤੁਸੀਂ ਦੇਖ ਸਕਦੇ ਹਾਂ ਇਸ ਗੁਰੂ ਘਰ ਦੀ ਜੋ ਸਮਾਨ ਦੀ ਭੇਟਾ ਹੈ, ਗੁਰੂ ਦੀ ਗੱਦੇ ਲੈ ਸਕਦੇ ਹਾਂ, ਗੁਰੂ ਘਰ ਦੇ ਸਪੀਕਰ, ਭਾਂਡੇ ਜਾਂ ਹੋਰ ਕੁਝ ਵੀ ਤੁਸੀਂ ਅਖੰਡ ਪਾਠ ਸਾਹਿਬ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕੁਝ ਵੀ ਕਰਵਾਉਣਾ ਹੈ, ਇੱਥੇ ਵੇਰਵਾ ਦਿੱਤਾ ਗਿਆ ਹੈ। ਤੇ ਨੋਟ ਵੀ ਦੱਸਿਆ ਗਿਆ ਹੈ ਕਿ ਸਾਰੇ ਗੁਰੂ ਘਰ ਦੇ ਬਾਲਣ ਦਾ ਖਾਸ ਖਿਆਲ ਰੱਖਿਆ ਜਾਵੇਗਾ ਤੇ Gurdwara ਪ੍ਰਬੰਧਕ ਕਮੇਟੀ ਦੇ ਸਮੂਹ ਸੰਗਤ ਵੱਲੋਂ ਬੇਨਤੀ ਪ੍ਰਵਾਨ ਕਰੋ। ਤੇ ਸੰਗਤ ਜੀ, ਤੁਸੀਂ ਇਸ ਗੁਰੂ ਘਰੇ ਆ ਕੇ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ। ਮੈਂ ਸੈਣੀ ਵੀਰ ਨੂੰ ਬੇਨਤੀ ਕਰਾਂਗਾ ਕਿ ਵੀਡੀਓ ਦਿਖਾਈ ਜਾਵੇ। ਤੇ ਆਓ ਸੰਗਤ ਜੀ, ਤੁਹਾਨੂੰ ਇੱਕ ਵਾਰੀ ਸਾਰੇ Gurdwara ਦਿਖਾਇਆ ਜਾਵੇ ਤੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ।
ਬਿਲਡਿੰਗ ਉਸਾਰੀ ਜਾ ਰਹੀ ਹੈ। ਬਹੁਤ ਹੀ ਵਧੀਆ ਡਿਜ਼ਾਈਨ ਤਿਆਰ ਕੀਤੇ ਹਨ ਕਾਰੀਗਰਾਂ ਵੱਲੋਂ ਤੇ ਇਸੇ ਤਰ੍ਹਾਂ ਗੁਰੂ ਘਰ ਦੀਆਂ ਸੇਵਾਵਾਂ ਚੱਲਦੀਆਂ ਰਹਿਣਗੀਆਂ। ਇੱਧਰ ਵੀ ਨਵੀਂ ਕੰਸਟਰਕਸ਼ਨ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇੱਧਰ ਸਮਾਨ ਪਿਆ ਹੈ ਤੇ ਬੈਕ ਸਾਈਡ ਵੀ ਬਹੁਤ ਹੀ ਵਧੀਆ ਵਿਊ ਆਇਆ ਹੈ, ਹਰਿਆਲੀ ਆ ਰਹੀ ਹੈ, ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ। Keep your city clean and green, ਕੀ ਹਰਿਆਲੀ ਹੀ ਜੀਵਨ ਹੈ। ਬਹੁਤ ਹੀ।
ਲੋ ਸੰਗਤ ਜੀ, Gurdwara ਸਾਹਿਬ ਦੇ ਤੁਹਾਨੂੰ ਅਸੀਂ ਹੁਣ ਦਰਸ਼ਨ ਕਰਾਤੇ ਆ ਤੇ ਇੱਧਰਲੀ ਸਾਈਡ ਤੁਹਾਨੂੰ ਅਸੀਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਤੇ ਆ। ਹੁਣ ਥੋੜਾ ਜਿਹਾ ਅੱਗੇ ਚੱਲਦੇ ਆ ਆਪਾਂ। ਅੱਗੇ ਜਾ ਕੇ Gurdwara ਸਾਹਿਬ ਦਾ ਲੰਗਰ ਹਾਲ ਆ, ਜੋ ਕਿ ਹਜੇ Gurdwara ਸਾਹਿਬ ਦੇ ਵਿੱਚ ਇਹ ਕੰਮ ਚੱਲ ਰਿਹਾ ਵਾ। ਤੁਸੀਂ ਦੇ ਦਿਖਾਇਆ ਤੁਹਾਨੂੰ ਪੂਰਾ ਤੇ ਇਸ ਟਾਈਮ ਲੰਗਰ ਹਾਲ ਦਾ ਵੀ ਕੰਮ ਚੱਲ ਰਿਹਾ ਵਾ। ਇਸ Gurdwara ਸਾਹਿਬ ਦੇ ਅਸੀਂ ਤੁਹਾਨੂੰ ਇਸ ਕਰਕੇ Gurdwara ਸਾਹਿਬ ਦੀ ਜਾਣਕਾਰੀ ਦੇ ਰਹੇ ਹਾਂ ਕਿ ਦੂਰੋਂ ਦੂਰੋਂ ਚੱਲ ਕੇ ਇਸ ਗੁਰਦੁਆਰੇ ਵਿੱਚ ਸੰਗਤਾਂ ਵੱਧ ਤੋਂ ਵੱਧ ਪਹੁੰਚਣ ਤੇ ਇਸ ਗੁਰਦੁਆਰੇ ਦੇ ਵਿੱਚ ਦਰਸ਼ਨ ਕਰਨ। ਤੋ ਹਾਲੇ ਸੰਗਤ ਬਹੁਤ ਘੱਟ ਆਉਂਦੀ ਆ, ਇਸ ਕਰਕੇ ਗੁਰੂ ਕਾ ਜੋ ਲੰਗਰ ਹਾਲ ਆ ਉਹ ਇਸ ਟਾਈਮ ਇਹ ਹਜੇ ਕੰਮ ਚੱਲ ਰਿਹਾ ਇਸ Gurdwara ਸਾਹਿਬ ਦੇ ਵਿੱਚ। ਸੋ ਇਹ ਗੁਰੂ ਕਾ ਦਾ ਲੰਗਰ, ਉਧਰ ਬੀਬੀ ਜੀ ਸੇਵਾ ਕਰ ਰਹੇ ਨੇ। ਸੋ ਸੰਗਤ ਜੀ, ਇਸ Gurdwara ਸਾਹਿਬ ਦੇ ਵਿੱਚ ਹਜੇ ਨਾ ਕੰਮ ਚੱਲ ਰਿਹਾ ਵਾ। ਸੋ ਜਿਹੜੇ ਵੀ ਵੀਰ ਭਾਈ ਨੇ ਇਸ Gurdwara ਸਾਹਿਬ 'ਚ ਆਪਣੀ ਸੇਵਾ ਪਾਉਣੀ ਆ, ਸੋ ਇਸ Gurdwara ਸਾਹਿਬ ਦੇ ਵਿੱਚ ਆ ਕੇ ਆਪਣੀ ਸੇਵਾ ਪਾ ਸਕਦਾ। ਸੋ ਤੁਹਾਨੂੰ ਇੱਧਰਲੀ ਸਾਈਡ ਆਪਣੇ ਇਹ ਬਾਥਰੂਮ ਨੇ, ਜੋ ਲੇਡੀਜ਼ ਜੈਂਟਸ ਇੱਧਰਲੀ ਸਾਈਡ ਨੇ। ਸੋ ਇੱਕ ਵਾਰੀ ਤੁਹਾਨੂੰ Gurdwara ਸਾਹਿਬ ਦਿਖਾ ਦਈਏ ਪੂਰਾ। ਸੋ Gurdwara ਸਾਹਿਬ ਦੇ ਵਿੱਚ ਸੋਲਰ ਸਿਸਟਮ ਲੱਗਿਆ ਹੋਇਆ, ਤੁਸੀਂ ਉਹ ਦੇਖ ਸਕਦੇ ਹੋ। ਜ਼ੂਮ ਕਰਕੇ ਦਿਖਾ ਦਈਏ ਤੁਹਾਨੂੰ, ਤੁਸੀਂ ਦੇਖ ਸਕਦੇ ਹੋ। ਸੋ ਸੰਗਤ ਜੀ, ਹੁਣ ਤੁਹਾਨੂੰ ਅਸੀਂ ਪੂਰਾ Gurdwara ਸਾਹਿਬ ਦਿਖਾਤਾ ਤੇ ਹੁਣ ਤੁਹਾਨੂੰ ਅਸੀਂ ਇਤਿਹਾਸ ਵੱਲ ਲੈ ਕੇ ਚੱਲਦੇ ਹਾਂ Gurdwara ਸਾਹਿਬ ਦੇ। ਆਓ ਹੁਣ ਇਤਿਹਾਸ ਵੱਲ ਚੱਲੀਏ। ਆਓ ਸੰਗਤ ਜੀ, ਆਪਾਂ ਬਾਬਾ ਜੀ ਕੋ ਜਾਂਦੇ ਹਾਂ ਤੇ ਬਾਬਾ ਜੀ ਨੂੰ ਪੁੱਛਦੇ ਹਾਂ ਕਿ ਅੱਗੇ ਹੋਰ ਕਿਹੜਾ ਇਤਿਹਾਸਿਕ Gurdwara ਸਾਹਿਬ ਆ, ਤੇ ਆਓ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਸੀਂ ਇਸ Gurdwara ਸਾਹਿਬ ਦਾ ਤੇ ਆਪਣੀ ਸੰਗਤ ਨੂੰ ਇਤਿਹਾਸ ਦੱਸਦੇ ਹਾਂ ਤੇ Gurdwara ਸਾਹਿਬ ਦਿਖਾਉਂਦੇ ਹਾਂ, ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ Gurdwara ਸਾਹਿਬ ਤੋਂ ਇਲਾਵਾ ਕੋਈ ਹੋਰ ਕਿਹੜਾ Gurdwara ਸਾਹਿਬ ਆ ਜਿੱਥੇ ਅਸੀਂ ਜਾ ਕੇ ਅਸੀਂ ਵੀਡੀਓ ਬਣਾ ਸਕੀਏ ਤੇ ਉੱਥੇ ਦਾ ਆਪਣੀ ਸੰਗਤ ਨੂੰ ਇਤਿਹਾਸ ਦੱਸ ਸਕੀਏ Gurdwara ਸਾਹਿਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਸਮੂਹ ਸੰਗਤ ਜੀ, ਇਹ ਸਥਾਨ Gurdwara ਤੀਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਜੱਸੜ ਹੈ।
ਸੋ ਇਹਦਾ ਇਤਿਹਾਸ ਆਪ ਨੂੰ ਪ੍ਰਧਾਨ ਸਾਹਿਬ ਜੀ ਸੁਣਾਉਣਗੇ। ਤੇ ਆਲਮਗੀਰ ਸਾਹਿਬ ਇੱਧਰ ਜਾਇਆ ਹੈ। ਹੋਰ ਇੱਕ ਇੱਧਰ ਗਿੱਦੜੀ ਪਿੰਡ ਦੇ ਵਿੱਚ ਛੇਵੇਂ ਪਾਤਸ਼ਾਹ ਜੀਆਂ ਦਾ ਇੱਕ ਇਤਿਹਾਸਕ ਸਥਾਨ ਆ। ਉਸ ਤੋਂ ਬਾਅਦ ਆਪ ਜੀਆਂ ਨੂੰ ਇਸੇ ਚੈਨਲ ਦੇ ਜਰੀਏ ਆਪ ਜੀਆਂ ਨੂੰ Gurdwara ਗਿੱਦੜੀ ਸਾਹਿਬ, ਜੋ ਕਿ ਛੇਵੇਂ ਪਾਤਸ਼ਾਹ ਦਾ ਸਥਾਨ ਆ, ਉਸ ਦੇ ਦਰਸ਼ਨ ਕਰਵਾਏ ਜਾਣਗੇ। ਸਾਰੀਆਂ ਸੰਗਤਾਂ ਨੇ ਉਸ ਦੇ ਵੀ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪੂਰਾ ਅਸੀਂ Gurdwara ਸਾਹਿਬ ਦਿਖਾਇਆ, ਦਰਬਾਰ ਹਾਲ ਦੇ ਅੰਦਰ ਦਿਖਾਇਆ ਤੇ ਪੂਰਾ Gurdwara ਸਾਹਿਬ ਦਿਖਾਇਆ। ਸੋ ਸੰਗਤ ਜੀ, ਹੁਣ ਇਸ ਵੇਲੇ ਅਸੀਂ ਤੁਹਾਨੂੰ Gurdwara ਸਾਹਿਬ ਦਾ ਇਤਿਹਾਸ ਵੱਲ ਲੈ ਕੇ ਜਾਂਦੇ ਹਾਂ। Gurdwara tirsar Sahib, ਜਿੱਥੇ ਅਸੀਂ ਅਪ- ਆਪਣੇ ਭਾਈ ਸਾਹਿਬ ਕੋ ਇਹ Gurdwara ਸਾਹਿਬ ਦਾ ਪੂਰਾ ਇਤਿਹਾਸ ਸੁਣਾਂਗੇ ਤੇ ਉਹਨਾਂ ਤੋਂ ਜਾਣੂ ਹੋਵਾਂਗੇ। ਆਓ ਆਪਾਂ Gurdwara ਸਾਹਿਬ ਦੇ ਭਾਈ ਸਾਹਿਬ ਕੋ ਜਾਂਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ, ਆਪਾਂ ਇਸ Gurdwara ਸਾਹਿਬ ਤੀਰ ਸਾਹਿਬ ਜੱਸੜ ਤੇ ਇਸ Gurdwara ਸਾਹਿਬ ਦਾ ਤੁਹਾਨੂੰ ਸੰਗਤ ਜੀ ਨੂੰ ਪੂਰਾ ਇਤਿਹਾਸ ਅ, ਤੁਸੀਂ ਜਾਣੂ ਕਰਵਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਇਸ ਇਤਿਹਾਸਕ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਇਹ Gurdwara Tir Sahib ਪਾਤਸ਼ਾਹੀ ਛੇਵੀਂ ਪਿੰਡ ਜੱਸੜ, ਸਾਹਨੇਵਾਲ ਤੋਂ ਡੇਹਲੋਂ ਰੋਡ ਤੇ ਸਥਿਤ ਪਿੰਡ ਜੱਸੜ ਵਿਖੇ ਹੈ। ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਉੱਪਰ ਸਥਿਤ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋ ਕੇ ਆਏ ਸਨ, ਸੋਲਾਂ ਸੌ ਪਝੱਤਰ ਬਿਕਰਮੀ ਨੂੰ, ਸੋਲਾਂ ਸੌ ਅਠਾਰਾਂ ਈਸਵੀ ਨੂੰ ਇਸ ਸਥਾਨ ਤੇ ਪਹੁੰਚੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋ ਕੇ ਆਏ, ਉਸ ਸਮੇਂ ਉਹਨਾਂ ਦੇ ਕੋਲ ਸੱਤ ਤੋਪਾਂ, ਗਿਆਰਾਂ ਸੌ ਘੋੜਸਵਾਰ ਸਨ। ਉਹਨਾਂ ਦੇ ਬਵੰਜਾ ਕਲੀਆਂ ਵਾਲਾ ਚੋਲਾ ਪਹਿਨਿਆ ਹੋਇਆ ਸੀ ਅਤੇ ਉਹਨਾਂ ਦੇ ਨਾਲ ਚੰਦੂ ਕੈਦੀ ਵੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਸਥਾਨ ਤੇ ਜਦੋਂ ਗੁਜ਼ਰੇ, ਫਤਿਹ ਮੁਹੰਮਦ ਨਾਮੀ ਮੁਸਲਮਾਨ ਗੁਰੂ ਮਹਾਰਾਜ ਨੂੰ ਕੈਦ ਕਰਵਾ ਕੇ ਉਸ ਸਮੇਂ ਦੇ ਮੁਗਲ ਸ਼ਾਸਕ ਦੇ ਕੋਲੋਂ ਇਨਾਮ ਲੈਣਾ ਚਾਹੁੰਦਾ ਸੀ। ਗੁਰੂ ਮਹਾਰਾਜ ਨੇ ਇਸ ਰੇਤੇ ਦੀ, ਇੱਥੇ ਇੱਕ ਰੇਤੇ ਦੀ ਟਿੱਬੀ ਸੀ, ਉਸ ਦੇ ਉੱਪਰ ਖੜ੍ਹ ਕੇ ਤੀਰ ਦੇ ਨਾਲ ਫਤਿਹ ਮੁਹੰਮਦ ਮੁਸਲਮਾਨ ਨੂੰ ਮਾਰਿਆ। ਇਸ ਅਸਥਾਨ ਦਾ ਇਸ ਕਰਕੇ ਨਾਮ Gurdwara Tir Sahib ਪਾਤਸ਼ਾਹੀ ਛੇਵੀਂ ਪੈ ਗਿਆ। ਇਸ ਅਸਥਾਨ ਤੇ ਸਾਲਾਨਾ ਸਮਾਗਮ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਸਮੂਹ ਸਿੰਘਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕਰਵਾਏ ਜਾਂਦੇ ਹਨ ਅਤੇ ਹਰੇਕ ਪਾਤਸ਼ਾਹੀ ਦੇ ਗੁਰਪੁਰਬ ਨੂੰ Gurdwara ਸਾਹਿਬ ਵਿਖੇ ਸਮਾਗਮ ਹੁੰਦੇ ਹਨ। ਸੰਗਰਾਂਦ ਦੇ ਦਿਹਾੜੇ ਦੀ ਇਕੱਤਰਤਾ ਨੂੰ ਮੁੱਖ ਰੱਖਦੇ ਹੋਏ ਵੀ Gurdwara ਸਾਹਿਬ ਵਿਖੇ ਸਮਾਗਮ ਹੁੰਦੇ ਹਨ। ਇਸ ਸਥਾਨ ਦੀ ਜੋ ਕਾਰ ਸੇਵਾ ਹੈ, ਉਹ Gurdwara ਪ੍ਰਬੰਧਕ ਕਮੇਟੀ ਦੇ, ਨਗਰ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਸਦਕਾ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਸਦਕਾ ਕਾਰ ਸੇਵਾ ਦਾ ਕੰਮ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।